ਦਿਲ ਤੋਂ ਹਾਂ ਸ਼ੇਰਬਾਜ਼ ਆਂ ਉਡਾਰੀ 'ਚ, ਛੋਟਾ ਵੱਡਾ ਪਰਖੀ ਦਾ ਨਹੀਂ ਓ ਯਾਰੀ 'ਚ, ਵੱਡੇ ਜੋ ਸਟਾਰ ਰਾਤੀ ਡਰ ਡਰ ਉੱਠਦੇ ਨੇ ਜਦੋਂ ਦਾ ਹੈ ਆਇਆ ਜੱਟ ਕਲਾਕਾਰੀ 'ਚ। ਜਾਂ ਦੋਸਤੋ, sidhu Moose Wala ਬੇਸ਼ੱਕ ਸਰੀਰਕ ਤੌਰ ਤੇ ਅੱਜ ਸਾਡੇ ਵਿਚਕਾਰ ਨਹੀਂ ਹੈ, ਪਰ ਸਿੱਧੂ ਮੂਸੇਵਾਲੇ ਨੇ ਅੱਜ ਵੀ ਉਸੇ ਤਰ੍ਹਾਂ ਹੀ ਇੰਡਸਟਰੀ ਦੇ ਵਿੱਚ ਧੱਕ ਪਾ ਕੇ ਰੱਖੀ ਹੈ। ਅਤੇ ਜਿਵੇਂ ਸਿੱਧੂ ਮੂਸੇਵਾਲਾ ਕਹਿੰਦਾ ਹੁੰਦਾ ਸੀ ਕਿ ਜਦੋਂ ਮੂਸੇਵਾਲੇ ਦਾ ਗੀਤ ਰਿਲੀਜ਼ ਹੋਣਾ ਹੁੰਦਾ ਹੈ ਤਾਂ ਵੱਡੇ ਵੱਡੇ ਕਲਾਕਾਰ ਜੋ ਆਪਣੇ ਨੂੰ ਵੱਡੇ ਵੱਡੇ ਕਲਾਕਾਰ ਦੱਸਦੇ ਨੇ, ਉਹ ਵੀ ਆਪਣੇ ਗੀਤ ਦੀ ਰਿਲੀਜ਼ਿੰਗ ਦੀਆਂ ਤਰੀਕਾਂ ਚੇਂਜ ਕਰ ਲੈਂਦੇ ਨੇ। ਤੇ ਦੋਸਤੋ, ਇੱਕ ਵਾਰ ਫਿਰ ਤੋਂ ਤਰੀਕਾਂ ਚੇਂਜ ਹੋਣ ਦਾ ਸਮਾਂ ਆ ਗਿਆ। ਜਿਵੇਂ ਕਿ ਤੁਸੀਂ ਵੀ ਦੇਖ ਹੀ ਲਿਆ ਹੋਵੇਗਾ ਕਿ sidhu Moose Wala ਤੇ Sunny Malton ਦਾ ਨਵਾਂ ਗੀਤ ਰਿਲੀਜ਼ ਹੋਣ ਵਾਲਾ ਹੈ। ਅਤੇ ਇਸ ਗੀਤ ਦੇ ਬਾਰੇ ਹਾਲਾਂਕਿ ਸਮੇਂ ਅਤੇ ਤਰੀਕ ਦੀ ਜਾਣਕਾਰੀ ਨਹੀਂ ਦਿੱਤੀ ਗਈ, ਪਰ ਸੂਤਰਾਂ ਦੇ ਅਨੁਸਾਰ ਜੋ ਤੁਹਾਡੇ ਲਈ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ, ਦੱਸ ਦਈਏ ਕਿ ਅਪ੍ਰੈਲ ਦੀ 10 ਤਰੀਕ ਨੂੰ, ਯਾਨੀ ਕਿ ਕੁਝ ਹੀ ਦਿਨਾਂ ਬਾਅਦ ਇਹ ਗੀਤ ਰਿਲੀਜ਼ ਹੋਵੇਗਾ 4:10 ਤੇ ਸਨੀ ਮਾਲਟਨ ਦੇ ਅਫੀਸ਼ੀਅਲ YouTube channel ਤੇ। ਸੋ ਦੋਸਤੋ, ਕਿਹਨੂੰ ਕਿਹਨੂੰ ਉਡੀਕ ਹੈ ਸਿੱਧੂ ਮੂਸੇਵਾਲੇ ਤੇ ਸਨੀ ਮਾਲਟਨ ਦੇ ਇਸ ਨਵੇਂ ਆ ਰਹੇ ਗੀਤ ਦੀ? ਕਮੈਂਟਾਂ ਦੇ ਵਿੱਚ ਆਪਣਾ ਨਾਮ ਤੇ ਆਪਣੇ ਪਿੰਡ ਸ਼ਹਿਰ ਦਾ ਨਾਮ ਜ਼ਰੂਰ ਮੈਂਸ਼ਨ ਕਰ ਦੇਣਾ ਤਾਂ ਕਿ ਪਤਾ ਲੱਗ ਸਕੇ ਸਿੱਧੂ ਮੂਸੇਵਾਲੇ ਨੂੰ ਪਿਆਰ ਕਰਨ ਵਾਲੇ ਉਹਨਾਂ ਦੇ ਇਸ ਨਵੇਂ ਗੀਤ ਦੀ ਕਿੱਥੇ-ਕਿੱਥੇ ਉਡੀਕ ਕਰ ਰਹੇ ਨੇ। ਤੇ ਇਹ ਵੀ ਦੱਸ ਦਈਏ ਕਿ ਸਿੱਧੂ ਮੂਸੇਵਾਲੇ ਦੇ ਇਸ ਨਵੇਂ ਗੀਤ ਦਾ ਪਹਿਲਾ ਪੋਸਟਰ, ਜੋ ਕਿ ਪਹਿਲੀ ਝਲਕ ਸਾਹਮਣੇ ਆਈ ਹੈ, ਜਿਸ ਦੇ ਵਿੱਚ ਸਿੱਧੂ ਮੂਸੇਵਾਲੇ ਤੇ ਸਨੀ ਮਾਲਟਨ ਦਿਖਾਈ ਦੇ ਰਹੇ ਨੇ, ਇਸ ਨੂੰ ਸ਼ੇਅਰ ਕੀਤਾ ਗਿਆ ਸਿੱਧੂ ਮੂਸੇਵਾਲੇ ਦੇ ਅਫੀਸ਼ੀਅਲ ਇੰਸਟਾਗ੍ਰਾਮ ਅਕਾਊਂਟ ਤੇ, ਸਨੀ ਮਾਲਟਨ ਦੇ ਅਫੀਸ਼ੀਅਲ ਅਕਾਊਂਟ ਤੇ ਅਤੇ ਨਾਲ ਹੀ ਗੋਲਡ ਮੀਡੀਆ ਦੇ ਅਫੀਸ਼ੀਅਲ ਇੰਸਟਾਗ੍ਰਾਮ ਅਕਾਊਂਟ ਤੇ। ਸੋ ਇਸ ਗੱਲ ਤੇ ਮੋਹਰ ਲੱਗ ਚੁੱਕੀ ਹੈ ਕਿ ਜਲਦ ਹੀ ਤੂਫਾਨ ਆ ਰਿਹਾ ਹੈ punjabi ਮਿਊਜ਼ਿਕ ਇੰਡਸਟਰੀ ਦੇ ਵਿੱਚ। ਸੋ ਕੌਣ-ਕੌਣ ਇੰਤਜ਼ਾਰ ਕਰ ਰਿਹਾ ਬੇਸਬਰੀ ਦੇ ਨਾਲ ਇਸ ਨਵੇਂ ਗੀਤ ਦੀ, ਉਹ ਤੁਸੀਂ ਕਮੈਂਟ ਕਰ ਦੇਣਾ ਅਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਵੀ ਕਰ ਦੇਣਾ ਤਾਂ ਕਿ ਸਿੱਧੂ ਮੂਸੇਵਾਲੇ ਦੇ ਚਾਹਣ ਵਾਲਿਆਂ ਤੱਕ ਇਹ ਖੁਸ਼ਖਬਰੀ ਪਹੁੰਚ ਸਕੇ। ਸੋ ਇਸ ਖਾਸ ਅਪਡੇਟ ਵਿੱਚ ਇੰਨਾ ਹੀ, ਮਿਲਦੇ ਹਾਂ ਜਲਦ ਕਿਸੇ ਹੋਰ ਖਬਰ ਦੇ ਨਾਲ, ਬਣੇ ਰਹਿਣਾ unlimited Gyan ਦੇ ਨਾਲ। ਧੰਨਵਾਦ।